ਦੇ ਪਿੰਡ ਸਭਰਾ ਦੇ ਵਸਨੀਕ ਨੌਜਵਾਨ ਲਵਪ੍ਰੀਤ ਸਿੰਘ ਉਮਰ ਤਕਰੀਬਨ ਬਾਈ ਸਾਲ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਪਰੰਤੂ ਫਿਰ ਵੀ ਨੌਜਵਾਨਾਂ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤਾਂ ਹੋਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਸਾਹਮਣੇ ਬੋਲਦੇ ਹੋਏ ਕਿਹਾ ਕਿ ਸਾਡੇ ਪਿੰਡ ਵਿੱਚ ਸ਼ਰੇਆਮ ਨਸ਼ੇ ਦੀ ਵਿਕਰੀ ਹੋ ਰਹੀ ਹੈ, ਜਿਸ ਦੇ ਨਾਲ ਹਰ ਰੋਜ਼ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਪਰਿਵਾਰਕ ਮੈਂਬਰਾਂ ਨੇ ਨਸ਼ੇ ਦੇ ਸੌਦਾਗਰਾਂ ਦੇ ਉੱਪਰ ਕਾਰਵਾਈ ਕਰਨ ਦੀ ਵੀ ਮੰਗ ਕੀਤੀ ਹੈ।
ਇਹ ਰਾਤ ਆ ਕੋਈ ਸੱਤ ਅੱਠ ਵਜੇ ਦਾ ਸਾਨੂੰ ਘਰੋਂ ਨਿਕਲਿਆ, ਸਾਨੂੰ ਮਿਲਿਆ ਨੀ ਗਾ।
ਹਾਂਜੀ। ਹਾਂਜੀ।
ਅਸੀਂ ਬਾਰਾਂ ਇੱਕ ਵਜੇ ਤੱਕ ਰਾਤ ਦੇ ਲੱਭਦੇ ਰਹੇ ਆ।
ਹਾਂਜੀ।
ਸਵੇਰੇ ਅਸੀਂ ਗੁਰਦੁਆਰੇ ਗਏ ਆ, ਉੱਥੇ ਜਾ ਕੇ ਉੱਥੇ ਬੈਠੇ ਹਾਂ।
ਹੂੰ।
ਮੈਂ ਤੇ ਮੇਰਾ ਮੁੰਡਾ ਉੱਥੇ ਬੈਠੇ ਆ, ਤੇ ਮੇਰੇ ਤੋਂ ਵੱਡਾ ਵਾ।
ਹਾਂਜੀ।
ਤੇ ਉਹ ਆਂਹਦਾ ਮੈਂ ਉਹ ਕੋਠੇ ਜਿਹੇ 'ਚ ਵੇਖ ਕੇ ਆਵਾਂ, ਕਦੇ ਉੱਥੇ ਨਾ ਹੋਵੇ।
ਹਾਂਜੀ।
ਉਹ ਉੱਥੇ ਵੇਖਣ ਗਿਆ ਵਾ, ਉੱਥੇ ਦੇ ਨਹੀਂ ਅਗਲੇ ਬੰਨੇ ਕੰਧ ਕੰਧ ਦੇ ਪਿਛਲੇ ਬੰਨੇ ਹੀ ਇਹ ਟੀਕਾ ਲਾ ਕੇ ਉੱਥੇ ਕਿਤੇ ਡਿੱਗਾ ਪਿਆ।
ਅੱਛਾ ਜੀ।
ਉੱਥੋਂ ਮਰੇ ਨੂੰ ਚੁੱਕ ਕੇ ਲੈ ਗਏ।
ਅੱਛਾ ਜੀ। ਕਿੰਨੀ ਕੁ ਉਮਰ ਕਿੰਨੀ ਕੁ ਇਹਦੀ?
ਇਹਦੀ ਛੱਬੀ ਸਾਲ ਉਮਰ ਆਈ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਅਸੀਂ ਇਹੋ ਸਰਕਾਰ ਦੇ ਕੋਲੇ ਕਰਨ ਕਰਨਾ ਚਾਹੁੰਦੇ ਹਾਂ ਕਿ ਨਸ਼ੇ ਨੂੰ ਜੇ ਠੱਲ ਪਾਈ ਜਾਵੇ, ਅੱਗੇ ਨੂੰ ਇਹ ਕਿਸੇ ਦਾ ਧੀ ਪੁੱਤ ਮੇਰਾ ਜਵਾਨ ਪੁੱਤ ਨਾ ਮਰੇ।
ਮੁੰਡਾ ਭਰ ਕੇ ਆਏ, ਪਰ ਇਹ ਜੇ ਹੁਣ ਅਸੀਂ ਬੀਬੀਆਂ ਦਾ ਉੱਠਾਂਗੇ ਤਾਂ ਫੇਰ ਇਹ ਕਿਵੇਂ ਗੁਜ਼ਾਰਾ? ਅੱਜ ਇੱਕ ਮਾਂ ਦਾ ਪੁੱਤ ਮਰਿਆ, ਭਰ ਕੇ ਦੂਜੀ ਦਾ ਮਰ ਜੂਗਾ ਹੈ, ਏਦਾਂ ਹੀ ਹੁੰਦੀ ਰਹਿਣੀ ਏ। ਆਹੋ।
ਇਹਨਾਂ ਨੇ ਗੰਦ ਪਾਇਆ ਵੀ ਵੇਚਣ ਦੇ ਕਿ ਇਹਨਾਂ ਨੂੰ ਪੁਲਿਸ ਤੇ ਪੈਸੇ ਲੈ ਜਾਂਦੇ, ਮਹੀਨੇ ਚੁੱਕਣ ਦੇ, ਸਾਡੇ ਤੇ ਘਰ ਤਬਾਹ ਹੋ ਗਏ ਆ। ਇਹਨਾਂ ਸਾਡਾ ਸੁਣਿਆ ਕੋਈ ਨਹੀਂ, ਜਾਈ ਜਾ ਕੇ ਰੋਣਾ ਸਰ ਜਾ ਕੇ ਫਲਾਨੀ ਬੁੱਢੀ ਦਰਖਾਸਤ ਦਿੰਦੀ ਆ।
ਨਹੀਂ ਨਹੀਂ, ਕਾਰਨ ਕੀ ਮਰਿਆ ਦਾ?
ਕਾਰਨ ਟੀਕਾ ਲਾ ਕੇ ਮਰਿਆ ਮੁੰਡਾ ਏ।
ਕੀ ਨਾਂ ਕੀ ਮੁੰਡੇ ਦਾ?
ਮੁੰਡਾ ਲਾਭ ਸਿੰਘ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਦੀ ਇੱਕੀ ਬਾਈ ਸਾਲ ਦਾ ਉਮਰ, ਬਹੁਤ ਉਮਰ, ਉਹ ਚੱਲ ਦਿਖ ਬੁੱਢਾ ਗਿਆ ਏ। ਆਹੋ। ਇਹ ਸ਼ਰਿਆ ਵੇਚਣ ਦੇ ਵੰਗਾ ਤਿੰਨ ਤਿੰਨ ਜਾਣੇ ਇਹ ਜਾਂਦੇ, ਗੇੜਾ ਮਾਰ ਕੇ ਮੋੜ ਆਉਂਦੇ ਆ।
ਕਿੰਨਾ ਕੁ ਨਸ਼ਾ ਜਿਹੜਾ ਵੇਚਦਾ ਸ਼ਰੇਆਮ? ਤਾਂ ਕੀ
ਕੋਈ ਪੁਲਿਸ ਆ ਨਹੀਂ ਨਿਆਂ ਦਿੰਦਾ ਸਾਨੂੰ।
ਤਾਂ ਕੀ ਮੰਗ ਕਰੋਗੇ ਹੁਣ?
ਹੁਣ ਇਹ ਕੀ ਕਹਿੰਦੇ ਨਹੀਂ ਪਿੱਟਾਂਗੇ, ਨਾਰੇ ਲਾਵਾਂਗੇ, ਮੇਰੀ ਜਾਨ ਨੂੰ ਰੋਵਾਂਗੇ।
ਕਿੰਨਾ
ਆਰੇ ਭਰਾ ਭਰਾ ਜਿੰਨੇ ਨਸ਼ਿਆਂ ਦੇ ਲਾਤੇ ਨੂੰ।
ਕਿੰਨਾ ਕੁ ਜਿਹੜਾ ਨਸ਼ਾ ਵੇਚਦਾ ਇੱਥੇ?
ਬਹੁਤ ਜ਼ਿਆਦਾ ਅੱਗੋਂ ਵੱਧ ਕੇ ਵੇਚਣ ਡਿਆ। ਇਹ ਇੱਕ ਵਾਰੀ ਜਾਣ ਦੇਣ ਪਹਿਲਾਂ ਕੁੰਡੇ ਦਾ ਪੈਸੇ ਲੈ ਕੇ ਕੁੰਡੇ ਨੂੰ ਘਰੇ ਛੱਡ ਕੇ ਗਏ ਪੁਲਿਸ, ਸਾਡੇ ਸਾਹਮਣੇ ਫੜੇ ਉਹਨਾਂ।
ਇੱਥੇ ਨਾਲੇ 'ਚ ਡਿੱਗਾ, ਉੱਥੋਂ ਲੱਭ ਕੇ ਲਿਆਂਦਾ ਟੀਕਾ ਲਾ ਕੇ, ਜਿਹੜੇ ਨਾਲ ਦੇ ਉਹ ਭੱਜ ਗਏ।
ਹਾਂਜੀ।
ਹਾਂਜੀ।
ਕਿੰਨੀ ਕੁ ਉਮਰ ਸੀ ਇਹਦੀ?
ਠੀਕ ਹੈ।
ਛੱਬੀ ਸਾਲ।
ਤਾਂ ਕੀ ਮੰਗ ਕਰੋਗੇ ਹੁਣ ਤੁਸੀਂ?
ਮੰਗ ਇਹੋ ਹੀ ਵੀ ਨਸ਼ੇ ਇੱਥੋਂ ਜਿਹੜੇ ਪ- ਗੇੜਾ ਮਾਰਿਆ ਕਰਨ ਪੁਲਿਸ ਵਾਲੇ ਆਣ ਕੇ, ਇੱਥੇ ਵੜਦਾ ਹੀ ਕੋਈ ਨਹੀਂਗਾ।
ਹੂੰ। ਤੇ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਸੀਗੀ?
ਨਹੀਂ ਕਿਸੇ ਨੇ ਵੀ ਦੱਸਿਆ ਨੀ। ਮੰਗ ਇਹੋ ਹੀ ਹੈ ਕਿ ਨਸ਼ਿਆਂ ਤੇ ਕੰਟਰੋਲ ਕੀਤਾ ਜਾਵੇ ਕਿ ਨੌਜਵਾਨ ਆਪਦੀ ਜਵਾਨੀ ਗਾਲੀ ਜਾਂਦੇ ਨੇ।
ਟੀਕਾ ਲਾਇਆ ਇਹਨੇ ਪਤਾ ਨਹੀਂ ਓਵਰਡੋਜ਼।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਤੇ ਹਲੇ ਕੋਈ ਨਹੀਂ, ਵੀਹ ਬਾਈ ਸਾਲ ਹੋਈ ਹੈ।
ਅੱਛਾ ਜੀ।
ਹਾਂਜੀ।
ਤਾਂ ਕੀ ਮੰਗ ਕਰੋਗੇ ਹੁਣ?
ਮੰਗ ਸਰਕਾਰ ਤੋਂ ਇਹੋ ਹੀ ਆਪਣੀ ਵੀ ਨਸ਼ਾ ਬੰਦ ਕੀਤਾ ਜਾਵੇ, ਇਹੋ ਜਿਹਾ ਕੋਈ ਕੋਈ ਹੋਰ ਨਾ ਚੁੱਕੇ ਕਦਮ, ਟੀਕਾ ਨਾ ਕੋਈ ਲਾਵੇ, ਕੋਈ ਕਿਸੇ ਭੈਣ ਭਰਾ ਦੀ ਮੌਤ ਨਾ ਹੋਵੇ ਆਪਾਂ ਨੂੰ।
ਪਤਾ ਲੱਗਾ ਕਿਹੜੀ ਜਗ੍ਹਾ ਤੇ ਮਰਿਆ ਹੈ?
ਜਗ੍ਹਾ ਦੇ ਵੰਗਾਂ ਦੇ ਵਿੱਚੋਂ।